ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਜੀ। ਤਾਂ ਲੜਕੇ ਦੀ ਘਰ ਵਾਲੀ ਦੀ ਡੈਥ ਹੋਈ ਹੋਈ ਆ। ਦੋ ਬੱਚੇ ਆ ਜੀ, ਇੱਕ ਬੇਟਾ ਤੇ ਇੱਕ ਬੇਟੀ। ਬਿਲਕੁਲ ਨਸ਼ਾ ਰਹਿਤ ਲੜਕਾ ਜੀ। 4.5 ਕਿੱਲੇ ਜ਼ਮੀਨ ਆਉਂਦੀ ਆ, ਮੋਗਾ ਏਰੀਆ ਜੀ। ਤਾਂ ਰਿਸ਼ਤਾ ਚਾਹੀਦਾ ਜੀ। 40 ਸਾਲ ਦੀ ਲੜਕੇ ਦੀ ਉਮਰ ਆ ਤੇ ਜਾਂ ਕਈ ਵਾਰੀ ਕਿਸੇ ਲੜਕੀ ਦੇ ਕੋਈ ਬੱਚਾ ਨਹੀਂ ਹੁੰਦਾ ਤਾਂ ਉਹ ਵੀ ਰਿਸ਼ਤਾ ਉਹ ਲੈ ਲੈਣਗੇ, ਜਿਹਦੇ ਬੱਚਾ ਨਾ ਹੁੰਦਾ ਹੋਵੇ, ਤੇ ਜਾਂ ਕਿਸੇ ਲੜਕੀ ਦੇ ਬੱਚਾ ਕੋਲ ਹੈ ਨਹੀਂ ਗਾ, ਉਹ ਰਿਸ਼ਤਾ ਲੈ ਲੈਣਗੇ। ਬਿਨਾਂ ਬੱਚੇ ਤੋਂ ਯਾਨੀ ਕਿ ਰਿਸ਼ਤਾ ਲੈਣਗੇ। ਜਿਹਨੂੰ ਵੀ ਰਿਸ਼ਤਾ ਚਾਹੀਦਾ, ਸੰਪਰਕ ਕਰ ਸਕਦੇ ਹੋ ਜੀ। ਬਹੁਤ ਵਧੀਆ ਘਰ-ਬਾਰ ਆ, ਲੜਕਾ ਬਹੁਤ ਮਿਹਨਤੀ ਆ, ਨਸ਼ੇ ਤੋਂ ਬਿਲਕੁਲ ਰਹਿਤ ਆ ਤੇ ਵਧੀਆ ਪਰਿਵਾਰ ਆ ਜੀ, ਇੱਕ ਨੰਬਰ ਤੇ ਵਧੀਆ ਪਰਿਵਾਰ ਦੀ ਹੀ ਲੜਕੀ ਚਾਹੀਦੀ ਆ। ਜਿਹਨੂੰ ਵੀ ਰਿਸ਼ਤਾ ਚਾਹੀਦਾ, ਉਹ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।